ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Maan dairy farm ਤੇ। ਅੱਜ ਦੀ ਵੀਡੀਓ ਬਾਈ ਆਪਾਂ ਇੱਕ ਘਰੇਲੂ ਪਰਿਵਾਰ ਚੋਂ ਕਵਰ ਕਰ ਰਹੇ ਆ। ਪਿੰਡ ਖੜੇ ਆਪਾਂ ਰਾਮਨਵਾਸ, ਤਹਿਸੀਲ ਬਾਲੇ ਵਾਲੀ, ਜ਼ਿਲ੍ਹਾ ਬਾਈਆਂ ਨੂੰ ਬਠਿੰਡਾ ਪੈ ਜਾਂਦਾ ਗਾ। ਦੂਜੇ ਸੂਏ ਸੂਣ ਵਾਸਤੇ ਗੱਭਣ ਜਰਸੀ ਦੀ ਵੀਡੀਓ ਲੈ ਕੇ ਆਏ ਆ। ਮੂੰਹ ਮੱਥੇ ਦੀ ਕੁਆਲਿਟੀ ਚੈੱਕ ਕਰ ਲਓ, ਪੂਰੀ ਟੌਪ ਦੀ ਗਾਂ ਬਾਈ। ਸੂਣ ਦੇ ਵਿੱਚ ਹਜੇ ਹਫਤਾ ਸੱਤ ਅੱਠ ਦਿਨ ਬਾਕੀ ਨੇਗੇ। ਆਜੋ ਆਪਾਂ ਇੱਕ ਵਾਰੀ ਤੁਹਾਨੂੰ ਤੋਰ ਕੇ ਵੀ ਦਿਖਾ ਦਿੰਨੇ ਆਗੇ। ਥਣ ਲੇਵੇ ਦੀ ਸਾਫ ਆ, ਕੱਚੀ ਕੱਚੀ ਆ ਬਈ ਹਜੇ। ਬਾਈਆਂ ਦੇ ਦੱਸਣ ਮੁਤਾਬਕ ਪਿਛਲੇ ਸੂਏ ਦਾ ਦੁੱਧ ਸਤਾਰਾਂ ਲੀਟਰ ਤਿਆਰ ਸੀ, ਲਾਉਂਦੀ ਆਉਂਦੀ ਆ ਹਜੇ, ਹਵਾਨਾ ਬਣਾਉਣਾ ਸ਼ੁਰੂ ਕਰਤਾ। ਕੱਚੀ ਕੱਚੀ ਬੈੜ ਆ ਬਈ ਹਜੇ। ਰੇਟ ਜਿਹੜਾ ਰੱਖਿਆ ਹੈਗਾ ਬਾਈਆਂ ਨੇ ਤਿਰਾਸੀ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜਾਊਗਾ। ਥਣ ਲੇਵੇ ਦੀ ਪੂਰੀ ਸਾਫ ਆ, ਬਾਕੀ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋਗੇ ਕਿਸੇ ਵੀ ਪੱਖ ਤੋਂ। ਪੂਰੀ ਠੰਡੀ ਸੀਲ ਹੈਗੀ। ਬਾਈਆਂ ਦਾ ਵਿਆਹ ਹੈਗਾ ਬਈ, ਤਾਂ ਕਰਕੇ ਮਜਬੂਰੀ ਕਰਕੇ ਵੇਚਣੀ ਆ, ਕਿਉਂਕਿ ਵਿਆਹ 'ਚ ਪਸ਼ੂ ਸੂ ਸੂ ਪੈਂਦਾ, ਫਿਰ ਸਮਝਦਾ ਨਹੀਂ ਗਾ। ਰੇਟ ਰੱਖਿਆ ਤਿਰਾਸੀ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜਾਊਗਾ। ਨੰਬਰ ਆਪਾਂ ਵੀਡੀਓ 'ਚ ਚਲਾ ਦਾਂਗੇ, ਜਿਹੜੇ ਵੀ ਵੀਰ ਨੂੰ ਆਉਂਦੀ ਆ ਪਸੰਦ ਕਰ ਲਿਓ ਸੰਪਰਕ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਬਾਈ।